ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮਟਰ ਪਨੀਰ ਦੀ ਸਬਜ਼ੀ ਬਣਾਵਾਂਗੇ। ਇਹਦੇ ਵਾਸਤੇ ਅਸੀਂ ਮਸਾਲਾ ਜਿਹੜਾ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਇਹਦੇ ਵਾਸਤੇ ਅਸੀਂ ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ ਔਰ ਟਮਾਟਰ ਜਿਹੜੇ ਹਨ ਪਾ ਕੇ ਤੇ ਬਰੀਕ ਮਸਾਲਾ ਜਿਹੜਾ ਹੈ ਤਿਆਰ ਕਰ ਲੈਣਾ। ਸੋ ਮਸਾਲਾ ਦੇਖੋ ਅਸੀਂ ਗ੍ਰਾਈਂਡ ਕਰ ਲਿਆ ਹੈ ਸਾਰਾ, ਤੇ ਹੁਣ ਅਸੀਂ ਜਿਹੜਾ ਹੈ ਕੁੱਕਰ ਦੇ ਗਰਮ ਹੋਣ ਤੇ ਉਸ ਦੇ ਵਿੱਚ ਪਾਵਾਂਗੇ ਜੀ। ਪਹਿਲਾਂ ਤੇਲ ਪਾਇਆ ਹੈ। ਤੇਲ ਪਾਉਣ ਤੋਂ ਬਾਅਦ ਅਸੀਂ ਥੋੜ੍ਹੇ ਜਿਹੇ ਖੜ੍ਹੇ ਮਸਾਲੇ ਲਏ ਹਨ, ਜੀਰਾ, ਲੌਂਗ, ਦਾਲਚੀਨੀ ਦਾ ਟੁਕੜਾ ਔਰ ਇੱਕ ਤੇਜ ਪੱਤਾ। ਸੋ ਇਹ ਜਿਹੜੇ ਅਸੀਂ ਖੜ੍ਹੇ ਮਸਾਲੇ ਪਾਏ ਹਨ, ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਕੇ ਉਸ ਤੋਂ ਬਾਅਦ ਅਸੀਂ ਨਾਲ ਹੀ ਵਿੱਚ ਪਾ ਦੇਣਾ ਹੈ ਜੀ ਜੋ ਅਸੀਂ ਮਿਕਸੀ ਦੇ ਵਿੱਚ ਮਸਾਲਾ ਬਣਾਇਆ ਹੈ, ਇਹ ਮਸਾਲਾ ਅਸੀਂ ਨਾਲ ਹੀ ਪਾ ਦੇਣਾ ਹੈ। ਸੋ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਣਾ ਹੈ। ਮਸਾਲਾ ਚੰਗੀ ਤਰ੍ਹਾਂ ਭੁੱਜਿਆ ਹੋਵੇਗਾ ਤਾਂ ਸਬਜ਼ੀ ਜਿਹੜੀ ਹੈ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣਦੀ ਹੈ। ਇਸ ਕਰਕੇ ਮਸਾਲੇ ਨੂੰ ਜਿਹੜਾ ਅੱਛੀ ਤਰ੍ਹਾਂ ਭੁੰਨਣਾ ਹੈ। ਸੋ ਥੋੜ੍ਹੀ ਦੇਰ ਅਸੀਂ ਮਸਾਲੇ ਨੂੰ ਭੁੰਨਾਂਗੇ ਤੇ ਮਸਾਲਾ ਸਾਡਾ ਭੁੱਜ ਚੁੱਕਾ ਹੈ। ਮਸਾਲਾ ਭੁੱਜਣ ਤੋਂ ਬਾਅਦ ਜਿਹੜਾ ਹੈ ਇਸ ਦੇ ਵਿੱਚ ਅਸੀਂ ਹੁਣ ਅਸੀਂ ਦੂਸਰੇ ਮਸਾਲੇ ਜਿਹੜੇ ਐਡ ਕਰਾਂਗੇ, ਨਮਕ, ਹਲਦੀ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਦੇਗੀ ਮਿਰਚ। ਸੋ ਇਹ ਮਸਾਲੇ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਮਿਕਸ ਕਰਕੇ ਤੇ ਚੰਗੀ ਤਰ੍ਹਾਂ ਜਦੋਂ ਇਹ ਮਿਕਸ ਹੋ ਜਾਣਗੇ ਤੇ ਫਿਰ ਅਸੀਂ ਇਹਦੇ ਵਿੱਚ ਪਾਣੇ ਹਨ ਜੀ ਹਰੇ ਮਟਰ। ਇੱਕ ਕੌਲੀ ਜਿਹੜੇ ਹਾਂ ਅਸੀਂ ਹਰੇ ਮਟਰ ਲਏ ਹਨ ਤੇ ਇਹ ਆਮ ਨਾਰਮਲ ਮਟਰ ਹਨ, ਇਸ ਲਈ ਇਹਨਾਂ ਨੂੰ ਥੋੜ੍ਹਾ ਜਿਹਾ ਵੱਧ ਟਾਈਮ ਲੱਗਦਾ ਹੈ। ਜੇਕਰ ਫਰੋਜ਼ਨ ਮਟਰ ਹੋਣ ਤਾਂ ਉਹਨਾਂ ਨੂੰ ਥੋੜ੍ਹਾ ਟਾਈਮ ਘੱਟ ਲੱਗਦਾ ਹੈ, ਤੇ ਇਸ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਚਿਰ ਪਹਿਲਾਂ ਪਾਉਣਾ ਪੈਂਦਾ ਹੈ। ਮਸਾਲੇ ਦੇ ਨਾਲ ਹੀ ਇਹਨਾਂ ਨੂੰ ਅਸੀਂ ਥੋੜ੍ਹਾ ਭੁੰਨ ਲੈਣਾ ਤਾਂ ਜੋ ਇਹ ਥੋੜ੍ਹੇ ਜਿਹੇ ਗਲ ਜਾਣ, ਥੋੜ੍ਹੇ ਜਿਹੇ ਕੁੱਕ ਹੋ ਜਾਣ। ਤੇ ਹੁਣ ਅਸੀਂ ਪਾ ਦਾਂਗੇ ਜੀ ਨਾਲ ਹੀ ਪਨੀਰ। ਪਨੀਰ ਪਾ ਕੇ ਅਸੀਂ ਬਸ ਇਹਨਾਂ ਨੂੰ ਦੋ ਤਿੰਨ ਮਿੰਟ ਅਸੀਂ ਫਿਰ ਮਸਾਲੇ ਦੇ ਨਾਲ ਹੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਜਦੋਂ ਮਸਾਲਾ ਜਿਹੜਾ ਸਾਡਾ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਤੇ ਫਿਰ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਕਿਉਂਕਿ ਅਜੇ ਥੋੜ੍ਹਾ ਜਿਹਾ ਮਟਰਾਂ ਨੂੰ ਅਜੇ ਅਸੀਂ ਹੋਰ ਗਲਣਾ ਹੈ। ਇਸ ਕਰਕੇ ਥੋੜ੍ਹਾ ਜਿਹਾ ਪਾਣੀ ਅਸੀਂ ਅੱਧਾ ਕੁ ਗਲਾਸ ਪਾਣੀ ਪਾਵਾਂਗੇ ਤੇ ਸਬਜ਼ੀ ਨੂੰ ਅਸੀਂ ਥੋੜ੍ਹਾ ਜਿਹਾ ਇਸੇ ਤਰ੍ਹਾਂ ਹੀ ਥੋੜ੍ਹਾ ਰਿੱਝਣ ਦਿਆਂਗੇ। ਜਦੋਂ ਤੱਕ ਇਹ ਸਬਜ਼ੀ ਰਿੱਝਦੀ ਹੈ, ਇਸ ਨੂੰ ਅਸੀਂ ਬਿਲਕੁਲ ਢੱਕਣ ਨਹੀਂ ਬੰਦ ਕਰਨਾ। ਬਿਨਾਂ ਢੱਕਣ ਦਿੱਤਿਆਂ ਹੀ, ਬਿ ਢੱਕਣ ਦੇ ਕੇ ਬਿਨਾਂ ਬੰਦ ਕੀਤਿਆਂ ਢੱਕਣ ਨੂੰ ਅਸੀਂ ਇਸੇ ਤਰ੍ਹਾਂ ਇਸ ਨੂੰ ਰਿੱਝਣ ਦੇਣਾ ਹੈ। ਸੋ ਸਬਜ਼ੀ ਜਿਹੜੀ ਹੈ ਸਾਡੀ ਦੇਖੋ ਰਿੱਝਣ ਲੱਗ ਗਈ ਹੈ ਤੇ ਹੁਣ ਅਸੀਂ ਕੁੱਕਰ ਦਾ ਢੱਕਣ ਜਿਹੜਾ ਬੰਦ ਕਰ ਦਿਆਂਗੇ ਤੇ ਫੁੱਲ ਸਟੀਮ ਬਣਨ ਤੇ ਅਸੀਂ ਸਿਰਫ ਪੰਜ ਮਿੰਟ ਜਿਹੜੇ ਹੈ ਕੁੱਕਰ ਨੂੰ ਬੰਦ ਕਰਕੇ ਰੱਖਣਾ ਹੈ। ਜ਼ਿਆਦਾ ਦੇਰ ਅਸੀਂ ਬੰਦ ਨਹੀਂ ਇਸ ਨੂੰ ਕਰਨਾ, ਨਹੀਂ ਤਾਂ ਜ਼ਿਆਦਾ ਸਬਜ਼ੀ ਜਿਹੜੀ ਹੈ ਸਾਡੀ ਓਵਰ ਕੁੱਕ ਹੋ ਜਾਏਗੀ, ਜਿਹਦੇ ਨਾਲ ਸਬਜ਼ੀ ਦਾ ਸਵਾਦ ਨਹੀਂ ਰਹਿੰਦਾ ਬਿਲਕੁਲ।
ਤੇ ਪੰਜ ਮਿੰਟ ਬਾਅਦ ਅਸੀਂ ਇਸ ਦੀ ਸਟੀਮ ਕੱਢ ਕੇ ਢੱਕਣ ਖੋਲ੍ਹ ਦਿੱਤਾ ਹੈ ਤੇ ਸਬਜ਼ੀ ਸਾਡੀ ਬਿਲਕੁਲ ਵਧੀਆ ਜਿਹੜੀ ਹੈ ਤਿਆਰ ਹੋ ਗਈ ਹੈ। ਦੇਖ ਸਕਦੇ ਹੋ, ਕਲਰ ਵੀ ਦੇਖ ਸਕਦੇ ਹੋ ਸਬਜ਼ੀ ਦਾ, ਤੇ ਸਬਜ਼ੀ ਸਾਡੀ ਜਿਹੜੀ ਹੈ ਬਹੁਤ ਵਧੀਆ ਬਣੀ ਹੈ। ਸੋ ਇਸ ਤਰ੍ਹਾਂ ਅਸੀਂ ਫਟਾਫਟ ਕੁੱਕਰ ਦੇ ਵਿੱਚ ਸਬਜ਼ੀ ਤਿਆਰ ਕਰ ਸਕਦੇ ਹਾਂ। ਤੇ ਹੁਣ ਅਸੀਂ ਪਾ ਦਿੱਤਾ ਹੈ ਜੀ ਅੱਧਾ ਕੁ ਚਮਚ ਗਰਮ ਮਸਾਲਾ ਤੇ ਸਬਜ਼ੀ ਸਾਡੀ ਜਿਹੜੀ ਹੈ ਬਣ ਕੇ ਤਿਆਰ ਹੈ। ਸੋ ਇਸ ਤਰ੍ਹਾਂ ਤੁਸੀਂ ਵੀ ਇਹ ਸਬਜ਼ੀ ਬਣਾ ਸਕਦੇ ਹੋ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਸ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਸੋ ਲਾਈਕ ਕਰਨਾ, ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ ਜੀ।